ਕੌਣ ਬਣੇਗਾ ਕਰੋੜਪਤੀ ਵਿੱਚ ਜਾਣਾ ਹਰ ਇੱਕ ਦਾ ਜਿਹੜਾ ਸੁਪਨਾ ਹੈ ਤੇ ਲੁਧਿਆਣੇ ਦੀ ਧੀ ਨੂੰ ਇਹ ਮਾਣ ਪ੍ਰਾਪਤ ਹੋਇਆ ਹੈ। ਐਨਾ ਗੋਇਲ, ਜਿਨ੍ਹਾਂ ਨੇ ਹੁਣ ਕੁਝ ਦਿਨ ਪਹਿਲਾਂ ਹੀ K B C ਦੀ ਹੌਟ ਸੀਟ 'ਤੇ ਬੈਠੇ ਸੀ, ਅਮਿਤਾਭ ਬੱਚਨ ਨੂੰ ਮਿਲੇ ਸੀ। ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਜਾਂ ਕਿਹੜੀਆਂ-ਕਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਹੋਈਆਂ ਨੇ, ਕਿੰਨਾ ਇਨਾਮ ਜਿੱਤ ਕੇ ਆਏ ਨੇ? ਮੈਮ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you so much, thank you so much.
ਹਾਂਜੀ।
ਅਤੇ ਮੈਂ ਮੇਰਾ ਇਹ ਬਚਪਨ ਦਾ ਸੁਪਨਾ ਸੀ ਕਿ ਮੈਂ K B C ਦੇ ਮੰਚ 'ਤੇ ਪਹੁੰਚ ਸਕਾਂ ਅਤੇ ਅਮਿਤਾਭ ਜੀ ਨੂੰ ਮਿਲ ਸਕਾਂ, ਕਿਉਂਕਿ ਇੱਕ K B C ਦਾ ਹੀ ਜ਼- ਮੰਚ ਦਾ ਹੀ ਉਹ ਜ਼ਰੀਆ ਸੀ ਜਿਹਦੇ ਥਰੂ ਮੈਂ ਅਮਿਤਾਭ ਜੀ ਨੂੰ ਮਿਲ ਸਕਦੀ ਸੀ। ਅਤੇ ਅਮਿਤਾਭ ਜੀ ਸਾਰਿਆਂ ਲਈ ਅਤੇ ਮੇਰੇ ਲਈ ਬਹੁਤ ਵੱਡੀ ਇੱਕ ਇੰਸਪੀਰੇਸ਼ਨ ਹੈ। ਉਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਇੰਸਟੀਟਿਊਸ਼ਨ ਹੈ ਕਿ ਜੇ ਬੰਦਾ ਉਹਨਾਂ ਤੋਂ ਸਿੱਖਣਾ ਚਾਹੇ ਤਾਂ ਬੰਦਾ ਉਹਨਾਂ ਤੋਂ ਬਹੁਤ ਕੁਝ ਸਿੱਖ ਸਕਦਾ। ਅਤੇ ਉਹੀ ਇੱਕ ਮੰਚ ਸੀ ਜਿਹਦੇ ਥਰੂ ਮੈਂ ਉਹਨਾਂ ਨੂੰ ਮਿਲ ਸਕੀ ਅਤੇ ਮੇਰੇ ਬਚਪਨ ਦਾ ਸੁਪਨਾ ਪੂਰਾ ਹੋ ਸਕਿਆ।
ਅੱਛਾ, ਕਿੰਨਾ ਕੁ ਸਮਾਂ ਜਿਹੜਾ ਤੁਸੀਂ ਟਰਾਈ ਕੀਤਾ ਹੈ ਤੇ ਤੁਸੀਂ ਹੁਣ ਕਿੰਨੇ ਸਮੇਂ ਬਾਅਦ ਜਿਹੜਾ ਉੱਥੇ ਪਹੁੰਚੇ ਹੋ?
ਐਕਚੁਅਲੀ ਸਾਡੇ ਘਰ ਨਾ K B C ਦਾ ਮਾਹੌਲ ਬਹੁਤ ਹੈ। ਅਸੀਂ ਜਦ ਦਾ K B C ਸ਼ੁਰੂ ਹੋਇਆ ਅਤੇ ਉਹਨਾਂ ਦਾ ਫਸਟ ਸੀਜ਼ਨ ਤੋਂ ਲੈ ਕੇ ਟਿਲ ਫਿਫਟੀਨਥ ਸੀਜ਼ਨ, ਅਸੀਂ ਇਹਨਾਂ ਦਾ ਕੋਈ ਵੀ ਸੀਜ਼ਨ ਮਿਸ ਨਹੀਂ ਕੀਤਾ। ਅਤੇ ਜਦੋਂ ਹੁਣ ਇਹਨਾਂ ਨੇ ਪਲੇ ਅਲੋਂਗ ਦੀਆਂ ਸੀਰੀਜ਼ ਸ਼ੁਰੂ ਕੀਤੀਆਂ ਤਾਂ ਸਾਡੀ ਕੋਸ਼ਿਸ਼ ਇਹੀ ਰਹਿੰਦੀ ਸੀ ਕਿ ਕੰਟੈਸਟੈਂਟ ਤੋਂ ਪਹਿਲਾਂ ਅਸੀਂ ਜਵਾਬ ਮਾਰਕ ਕਰ ਦਈਏ, ਅਤੇ ਅਸੀਂ ਪਲੇ ਅਲੋਂਗ ਬਹੁਤ ਸ਼ਿੱਦਤ ਨਾਲ ਅਸੀਂ ਹਮੇਸ਼ਾ ਖੇਲਿਆ। ਅਤੇ ਬਸ K B C ਸਾਡੇ ਘਰ ਦੇ ਉਹਦੇ ਐਕਚੁਅਲੀ K B C ਜਦੋਂ ਆਪਾਂ ਦੇਖ ਰਹੇ ਹਾਂ ਨਾ, ਸਾਡੀ ਆਪਦੀ ਨੌਲੇਜ ਦੇ ਵਿੱਚ ਬਹੁਤ ਵਾਧਾ ਹੁੰਦਾ ਅਤੇ ਜਾਗਰੂਕਤਾ ਪੈਦਾ ਹੁੰਦੀ ਹੈ ਕਿ ਅੱਛਾ, ਇਹ ਸਵਾਲ ਕਿੱਥੋਂ ਆ ਗਿਆ, ਇਹ ਸਵਾਲ ਦਾ ਕੀ ਜਵਾਬ ਹੋਣਾ ਚਾਹੀਦਾ ਸੀ। ਕੁਝ ਸਵਾਲਾਂ ਦੇ ਜਵਾਬ ਪਾਪਾ ਦਿੰਦੇ ਸੀ, ਕੁਝ ਦੇ ਬ੍ਰਦਰ, ਅਤੇ ਅਸੀਂ ਪਾਪਾ ਨੂੰ ਪੁੱਛਣਾ ਕਿ ਪਾਪਾ, ਇਹ ਕਿਉਂ ਜਵਾਬ ਆ ਰਿਹਾ, ਅਤੇ ਫਿਰ ਪਾਪਾ ਨੇ ਸਾਨੂੰ ਉਹਦੇ ਪਿੱਛੇ ਦੀ ਸਟੋਰੀ ਦੱਸਣਾ। ਉਹਦੇ ਕਰਕੇ ਸਾਡੀ ਆਪਦੀ ਨੌਲੇਜ 'ਚ ਬਹੁਤ ਵਾਧਾ ਪਿਆ, ਜੋ ਕਿ ਉੱਥੇ ਮੈਨੂੰ K B C ਦੇ ਮੰਚ 'ਚ ਉਹਦੀ ਬਹੁਤ ਹੈਲਪ ਵੀ ਹੋਈ।
ਅੱਛਾ, ਕਿਆ- ਕਿਸ ਤਰ੍ਹਾਂ ਦਾ ਰਿਹਾ ਉਹਨਾਂ ਨੂੰ ਮਿਲਣਾ? ਲੁਧਿਆਣੇ ਦੀਆਂ ਕਿਹੜੀਆਂ ਗੱਲਾਂ ਸਾਂਝੀਆਂ ਹੋਈਆਂ ਜਾਂ ਫਿਰ ਹੋਰ ਕਿਹੜੇ ਕਿਹੜੇ ਜਿਹੜੇ ਜ਼ਿਕਰ ਜਿਹੜੇ ਕੀਤੇ?
ਐਕਚੁਅਲੀ ਉੱਥੇ ਉਹਨਾਂ ਦੇ ਨਾਲ ਉਹਨਾਂ ਨੇ ਜਿਹੜੀ ਮੈਨੂੰ ਉਹਨਾਂ ਦੀ ਗੱਲ ਬਹੁਤ ਅੱਛੀ ਲੱਗੀ, ਉਹਨਾਂ ਨੇ ਮੈਨੂੰ ਕਿਹਾ ਕਿ ਉਹ ਮੇਰੀ ਪੀ ਐਚ ਡੀ ਬਾਰੇ ਪੁੱਛ ਰਹੇ ਸੀ ਕਿ ਤੁਸੀਂ ਉਹਨਾਂ ਦਾ ਆਪ ਸ਼ਿਕਸ਼ਾ ਕੇ ਡਾਕਟਰ ਹੈ ਜਾਂ ਮੈਡੀਕਲ ਕੇ ਡਾਕਟਰ ਹੈ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਸਰ, ਮੈਂ ਸ਼ਿਕਸ਼ਾ ਦੀ ਹਾਂ ਅਤੇ ਮੈਂ ਮਾਈਕਰੋਬਾਇਓਲੋਜੀ 'ਚ ਪੀ ਐਚ ਡੀ ਕੀਤਾ ਅਤੇ ਮੇਰਾ ਜਿਹੜਾ ਮੇਨ ਵਿਸ਼ੇ ਕੰਮ ਦਾ ਸੀਗਾ ਉਹ ਮੇਰਾ ਮਸ਼ਰੂਮਸ 'ਤੇ ਸੀ। ਅਤੇ ਫਿਰ ਉਹਨਾਂ ਨੇ ਕਿਹਾ ਮੈਨੂੰ ਮਸ਼ਰੂਮਸ ਨਹੀਂ ਪਸੰਦ। ਫਿਰ ਮੈਂ ਉਹਨਾਂ ਨੂੰ ਮਸ਼ਰੂਮਸ ਦੇ ਕਾਫੀ ਫਾਇਦੇ ਦੱਸੇ। ਮੈਂ ਉਹਨਾਂ ਨੂੰ ਦੱਸਿਆ ਕਿ ਮਸ਼ਰੂਮਸ ਦੇ ਵਿੱਚ ਪ੍ਰੋਟੀਨਸ ਦੀ ਬਹੁਤ ਅਹਿਮੀਅਤ ਹੈ ਅਤੇ ਉਹਦੇ ਵਿੱਚ ਕਾਫੀ ਮਿਨਰਲਸ ਹੈਗੇ ਆ ਅਤੇ ਜੇ ਵਾਈਟਮਿਨ ਡੀ ਦਾ ਬਹੁਤ ਵੱਡਾ ਸਰੋਤ ਹੈ। ਅਤੇ ਉਹਨਾਂ ਨੂੰ ਜਦ ਇਸ ਖੂਬੀਆਂ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੂੰ ਲੱਗਿਆ ਕਿ ਨਹੀਂ, ਵਾਕਈ ਅੱਛੀ ਚੀਜ਼ ਹੈ ਅਤੇ ਇਹਨੂੰ ਮੈਂ ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰਾਂਗਾ। ਅਤੇ ਮੈਨੂੰ ਇਹ ਚੀਜ਼ ਸੁਣ ਕੇ ਬਹੁਤ ਵਧੀਆ ਲੱਗਿਆ ਅਤੇ ਮੈਂ ਕਿਹਾ ਸਰ, ਮੇਰੀ ਪੀ ਐਚ ਡੀ ਅੱਜ ਪੂਰੀ ਹੋਈ। ਅਤੇ ਇਸ ਤੋਂ ਇਲਾਵਾ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ देवी जी, मुझे पता चल रहा है कि आप Ludhiana Punjab से हैं। मैंने कहा सर, आपको कैसे पता चल रहा है कि मैं वहाँ से हूँ?
तो कहते आपके पंज आपके बोलने के तरीके में पंजाबी आ रही है, तो पता चल रहा है कि आप Punjab से हैं। तो फिर मैंने उनको जवाब दिया, ਮੈਂ ਕਿਹਾ ਸਰ, ਆਪਾਂ ਜਿਹੜੇ ਖੇਤਰ ਤੋਂ ਆਪਾਂ ਬਿਲੋਂਗ ਕਰੀਏ, ਆਪਾਂ ਜਿਸ ਜਗ੍ਹਾ ਤੋਂ ਬਿਲੋਂਗ ਕਰਦੇ ਹਾਂ ਨਾ, ਆਪਣੀ ਉਹ ਵਾਲੀ ਚੀਜ਼, ਅਪ ਉਹਦੀ ਬੋਲੀ ਜਾਂ ਉਹਦਾ ਪਹਿਨਾਵਾ ਆਪਣੀ ਵਿਅਕਤਿਤਵ 'ਚ ਝਲਕਣਾ ਚਾਹੀਦਾ। ਅਤੇ ਉਹ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਏ ਕਿ ਹਾਂ। ਫਿਰ ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ sir, I am a proud Punjabi, ਅਤੇ ਉਹ ਬਹੁਤ ਖੁਸ਼ ਹੋਏ ਫਿਰ ਇਹ ਗੱਲ ਸੁਣ ਕੇ।
ਅੱਛਾ, ਕਿਆ ਕਿੰਨੀ ਰਕਮ ਜਿਹੜੀ ਜਿੱਤੀ ਤੇ ਜਿੱਤ ਕਿੰਨੀ ਕੁ ਮ- ਮਹੱਤਵ ਰ- ਰੱਖਦੀ ਹੈ ਆਪਣੇ ਆਪ ਦੇ ਵਿੱਚ?
ਮੈਂ ਉੱਥੇ ਦਸ ਸਵਾਲਾਂ ਦਾ ਸਹੀ ਜਵਾਬ ਦੇ ਕੇ ਤਿੰਨ ਲੱਖ ਵੀਹ ਹਜ਼ਾਰ ਰੁਪਇਆ ਜਿੱਤਿਆ, ਪਰ ਰਕਮ ਇੱਕ ਪਾਸੇ ਅਤੇ ਆਪਣੇ ਸੁਪਨੇ ਨੂੰ ਮਿਲਣਾ ਇੱਕ ਪਾਸੇ, ਅਤੇ ਸਰ ਨੂੰ ਮਿਲਣਾ ਮੇਰਾ ਮੇਰਾ ਬਚਪਨ ਦਾ ਹੀ, ਰਾਦਰ ਸਾਰਿਆਂ ਦਾ ਹੀ ਡਰੀਮ ਹੁੰਦਾ ਕਿ ਆਪਾਂ ਇੱਕ ਵਾਰੀ ਅਮਿਤਾਭ ਜੀ ਨੂੰ ਮਿਲ ਲਈਏ, ਉਹ ਸਦੀ ਦੇ ਮਹਾਨਾਇਕ ਹੈ, ਅਤੇ ਉਹਨਾਂ ਨਾਲ ਮਿਲਣਾ, ਉਹਨਾਂ ਨਾਲ ਮੰਚ ਸਾਂਝਾ ਕਰਨਾ, ਉਹ ਮੇਰੇ ਲਈ ਸਭ ਤੋਂ ਵੱਡਾ ਇਨਾਮ ਹੈ ਅਤੇ ਮੈਂ ਕਰੋੜਪਤੀ ਬਣ ਗਈ ਹਾਂ ਉਹਨਾਂ ਨੂੰ ਮਿਲ ਕੇ।
ਅ, ਬਹੁਤ ਵਧੀਆ ਲੱਗਿਆ ਜੀ, ਬਹੁਤ ਲ- ਵਧੀਆ ਲੱਗਿਆ। ਅ, ਤੁਹਾਡੇ ਫਾਦਰ ਸਾਹਿਬ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕਹਿੰਦੇ ਬੇਟੀ ਨਾਲੋਂ ਜ਼ਿਆਦਾ ਖੁਸ਼ੀ ਤੁਹਾਨੂੰ ਹੋਈ ਹੈ, ਜਦੋਂ ਬੇਟੀ ਉੱਥੇ ਬੈਠੀ ਸੀ ਤੁਹਾਨੂੰ ਜ਼ਿਆਦਾ ਖੁਸ਼ੀ ਮਿਲ ਰਹੀ ਸੀ।
ਖੁਸ਼ੀ ਤਾਂ ਹੁੰਦੀ ਹੋਈ ਹੈ ਜੀ ਕਿ ਅਸੀਂ ਇਸ ਨੂੰ ਉੱਨੀ ਸੌ ਅਠਾਨਵੇਂ ਤੋਂ ਇਹ ਕਰੋੜਪਤੀ ਦੇਖ ਰਹੇ ਹਾਂ ਅਤੇ ਉਦੋਂ ਦੇ ਹੀ ਇਹਦੇ ਨਾਲ ਦੇ ਇੰਟਰਸਟ ਲੈ ਰਹੇ ਹਾਂ, ਔਰ ਜੋ ਵੀ ਇਹ ਕੁਐਸਚਨ ਪੁੱਛਦੇ ਹੈ, ਜੋ ਵੀ ਸਵਾਲ ਪੁੱਛਦੇ ਹੈ, ਉਹ ਗਿਆਨਵਰਧਕ ਹੁੰਦੇ ਹੈ। ਔਰ ਗਿਆਨਵਰਧਕ ਦੇ ਨਾਲ ਨਾਲ ਮੇਰੇ ਬੱਚਿਆਂ ਨੂੰ ਇਹਨਾਂ ਦੇ ਨਾਲ ਇੱਕ ਅਜੀਬ ਕਿਸਮ ਦਾ ਸਿੱਖਿਆ ਦੇ ਵਿੱਚ, ਆਪਣੀ ਪੜ੍ਹਾਈ ਲਿਖਾਈ ਦੇ ਵਿੱਚ ਇਹਨਾਂ ਦਾ ਵਿਸ਼ਵਾਸ ਪੈਦਾ ਹੋਇਆ। ਬੇਟੀ ਨੇ ਪੀ ਐਚ ਡੀ ਕੀਤੀ, ਜੁਆਇਨ ਕੀਤੀ, ਲੜਕਾ ਇੰਜੀਨੀਅਰ ਬਣਿਆ। ਉਹ I S ਦੀਆਂ ਕੋਸ਼ਿਸ਼ ਕੀਤੀਆਂ ਦੋ ਤਿੰਨ ਵਾਰੀ, ਉਹਨੇ I S ਦੇ ਪਰਚੇ, ਰਿਟਨ ਪਰਚੇ ਵੀ ਲਿਖੇ, ਐਚ ਸੀ ਐਸ ਦੀ ਇੰਟਰਵਿਊ ਤੱਕ ਗਿਆ, ਹੁਣ ਵੀ ਲੱਗਿਆ ਵਾ। ਇਹ ਸਾਰੀ ਕਿਰਪਾ ਇਹ ਗਿਆਨ ਦੀ ਹੋਈ ਹੈ ਜਾਂ ਕੇ ਬੀ ਸੀ ਦੇ ਜਿਹੜੇ ਪ੍ਰਸ਼ਨ ਹੈ ਉਹਨਾਂ ਦੇ ਵਿੱਚ ਇੰਟਰਸਟ ਲੈਣਾ। ਅੱਜ ਕੱਲ੍ਹ ਦੇ ਬੱਚੇ ਹੋਟਲਾਂ 'ਚ ਇੰਟਰਸਟ ਲੈਂਦੇ ਹੈ, ਕਲੱਬਾਂ 'ਚ ਇੰਟਰਸਟ ਲੈਂਦੇ ਹੈ, ਉਹਦੇ ਨਾਲੋਂ ਤਾਂ ਜਿਹੜਾ ਕੇ ਬੀ ਸੀ ਦੇ ਪ੍ਰਸ਼ਨਾਂ ਦਾ ਵਿੱਚ ਇੰਟਰਸਟ ਲੈਣਾ, ਇਹਨਾਂ 'ਤੇ ਮਨਨ ਕਰਨਾ, ਇਹਨਾਂ ਨੂੰ ਸੁਣਨਾ, ਇਹਨਾਂ ਨੂੰ ਸੋਲਵ ਕਰਨਾ, ਇਹ ਬਹੁਤ ਵੱਡੀ ਹੈ। ਔਰ ਇਹ ਸਦਕੇ, ਇਹ ਪ੍ਰਸ਼ਨਾਂ ਸਦਕੇ ਪਲੇ ਅਲੋਂਗ ਦੇ ਵਿੱਚ ਮੇਰੀ ਬੇਟੀ ਐਨਾ ਤਾਂ ਆਈ ਹੋਈ ਆਈ ਹੈ, ਮੇਰੇ ਬੇਟੇ ਨੂੰ ਵੀ ਕਾਲ ਆਈ, ਮੇਰੀ ਇਹਨਾਂ ਦੀ ਬੇਟੀ ਜਿਹੜੀ ਮੇਰੀ ਦੋਹਤੀ ਹੈ ਉਸ ਨੂੰ ਵੀ ਕਾਲ ਆਈ। ਮੈਂ ਤਾਂ ਕਹਿਣਾ ਇਹ ਕੇ ਬੀ ਸੀ ਦਾ ਪ੍ਰੋਗਰਾਮ ਜੁਗਾਂ ਜੁਗੰਤਰਾਂ ਤੱਕ ਚੱਲੇ, ਇਸ ਤੋਂ ਵੀ ਸਾਥੋਂ ਵੀ ਵੱਧ ਚੰਗੇ ਇਹਨੂੰ ਸੁਣਨ ਵਾਲੇ ਮਿਲਣ ਅਤੇ ਇਸ ਦੀ ਕਹਾਣੀ, ਇਸ ਦੀ ਕਥਾ, ਇਹਦੇ ਸਵਾਲ ਪੁੱਛਣ ਵਾਲੇ ਅਮਿਤਾਭ ਬੱਚਨ ਤੋਂ ਵੀ ਵੱਧ ਦੱਸਣ ਵਾਲੇ, ਪੁੱਛਣ ਵਾਲੇ।
ਅ- ਅੱਛਾ ਮੈਮ, ਬਹੁਤ ਖੁਸ਼ੀ ਹੈ ਤੁਹਾਡੇ ਫਾਦਰ ਸਾਹਿਬ ਨੂੰ। ਮੈਮ, ਅਸੀਂ ਦੇਖਿਆ ਵੀ ਤੁਹਾਡੇ ਨਾਲੋਂ ਜ਼ਿਆਦਾ ਖੁਸ਼ੀ ਹੈ, ਕਹਿੰਦੇ ਤੁਹਾਡੀ ਬੇਟੀ ਨੂੰ ਵੀ ਫੋਨ ਆਇਆ।
ਹਾਂਜੀ, ਹਾਂ।
ਜੇ ਗੱਲ ਕਰੀਏ ਉਹ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ, ਉਹਨੂੰ ਕੀ ਸੁਨੇਹਾ, ਜਾਂ ਤੁਸੀਂ ਇੱਕ ਜਿਸ ਤਰ੍ਹਾਂ ਇੱਕ ਡਾਕਟਰ ਹੋ, ਇੱਕ ਟੀਚਰ ਵੀ ਹੋ, ਕੀ ਸੁਨੇਹਾ, ਕੀ ਮੈਸੇਜ ਬੱਚਿਆਂ ਦੇ ਲਈ?
ਮੈਂ ਮੈਸੇਜ ਜ਼ਰੂਰ ਦੇਣਾ ਚਾਹਾਂਗੀ ਕਿ ਤੁਸੀਂ K B C ਦਾ ਜਿਹੜਾ ਸ਼ੋਅ ਹੈ, ਇਹ ਜ਼ਰੂਰ ਦੇਖੋ, ਜਾਂ ਜੋ ਵੀ ਜਨਰਲ ਨੌਲੇਜ ਨਾਲ ਰਿਲੇਟਿਡ ਸ਼ੋਜ਼ ਹੈ, ਕਿਉਂਕਿ ਇਹ ਤੁਹਾਡੇ ਆਪਦੀ ਜਾਗਰੂਕਤਾ ਨੂੰ ਵਧਾਉਂਦੇ ਆ, ਤੁਹਾਡੇ ਆਪਦੇ ਗਿਆਨ ਨੂੰ ਵਧਾਉਂਦੇ ਆ, ਅਤੇ ਆਪਦੀ ਆਪਦੇ ਗਿਆਨ ਨੂੰ ਵਧਾਉਣ ਲਈ ਜ਼ਰੂਰ ਪ੍ਰਯਤਨ ਕਰੋ। ਰੱਬ ਕਦੇ ਨਾ ਕਦੇ ਜ਼ਰੂਰ ਸੁਣਦਾ। ਅਤੇ ਇੱਕ ਉਹਨਾਂ ਨੂੰ ਕਹਿੰਦੇ ਨਾ ਕਿ ਗਿਆਨ ਕਦੇ ਵੀ ਘੱਟਦਾ ਨਹੀਂ ਹੈ, ਹਮੇਸ਼ਾ ਵੱਧਦਾ ਹੀ ਹੈ, ਅਤੇ ਗਿਆਨ ਤੁਹਾਨੂੰ ਤੁਹਾਡਾ ਫਲ ਜ਼ਰੂਰ ਦਿੰਦਾ, ਜਿੱਦਾਂ ਮੈਨੂੰ ਦਿੱਤਾ। Thank you so much.
ਧੰਨਵਾਦ ਜੀ। ਜੀ ਬਿਲਕੁਲ, ਇਹ ਸਨ ਡਾਕਟਰ ਐਨਾ ਗੋਇਲ, ਜਿਨ੍ਹਾਂ ਨੇ K B C ਦੇ ਵਿੱਚ ਇਨਾਮ ਵੀ ਪ੍ਰਾਪਤ ਕੀਤਾ ਅਤੇ ਉੱਥੇ ਹੀ ਉਹਨਾਂ ਨੇ ਜਿਹੜਾ ਹੈ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਵੀ ਦਿੱਤਾ ਹੈ ਕਿ ਨੌਜਵਾਨ ਜਿਹੜੇ ਨੇ ਜ਼ਰੂਰ ਅਜਿਹੀਆਂ ਚੀਜ਼ਾਂ ਦੇਖਣ, ਅਜਿਹੀਆਂ ਚੀਜ਼ਾਂ ਨੂੰ ਸਿੱਖਣ, ਜਿਨ੍ਹਾਂ ਨਾਲ ਉਹਨਾਂ ਦਾ ਅੱਗੇ ਗਿਆਨ ਵਧੇ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਸਫਲਤਾ ਮਿਲੇਗੀ ਮਿਲੇਗੀ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।